ਇਹ ਵਿਕਾਰ ਹਨ, ਮਾਇਆ ਵੇੜੇ ਹੋਰ ਪਦਾਰਥ ਹਨ, ਇਹਨਾਂ ਵਿੱਚ ਖਚਤ ਹੋ ਕੇ ਨਾ ਸਤਿਗੁਰ ਕਹਿੰਦੇ ਜੀ ਪਰਮਾਤਮਾ ਦੇ ਨਾਮ ਵੱਲੋਂ ਅੰਧੇ ਹਾਂ। ਹਮ ਅੰਧਲੇ ਅੰਧ ਬਿਖੇ ਬਿਖਰਾਤੇ ਕਿਉ ਚਾਲੈ ਗੁਰ ਚਾਲੀ। ਪਾਤਸ਼ਾਹੀ, ਤੇਰੇ ਦੱਸੇ ਮਾਰਗ ਤੇ ਅਸੀਂ ਕਿੱਦਾਂ ਚੱਲ ਸਕਦੇ ਹਾਂ? ਕਿਉ ਚਾਲੈ ਗੁਰ ਚਾਲੀ, ਜੋ ਗੁਰੂ ਦੀ ਦੱਸੀ ਚਾਲ ਹੈ ਨਾ, ਉਹ ਤੇ ਕਿੱਦਾਂ ਚੱਲ ਸਕਦੇ ਹਾਂ? ਅਸੀਂ ਤੇ ਹੈ ਹੀ ਆਤਮਿਕ ਤੌਰ ਤੇ ਗਿਆਨਹੀਣ ਹਾਂ। ਪਾਤਸ਼ਾਹ, ਸਤਿਗੁਰ ਸੇਵ ਖਰਚ ਹਰ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਪਾਤਸ਼ਾਹ ਜੀ ਸਮਝਾਉਣਾ ਸਾਨੂੰ ਕਰ ਰਹੇ ਹਨ, ਭਾਈ ਜੋ ਗੁਰ ਕਹੇ ਸੋਈ ਭਲ ਮਾਨੋ। ਜੋ ਗੁਰੂ ਕਹਿੰਦਾ ਹੈ ਨਾ, ਉਹਨੂੰ ਭਲਾ ਮੰਨ ਕੇ ਉਹ ਅਸਾਂ ਕਰਨਾ ਸ਼ੁਰੂ ਕਰ ਦਈਏ। ਪਰ ਗੁਰੂ ਤੇ ਜੋ ਕਹਿੰਦਾ ਆਪਾਂ ਕਿੰਨਾ ਕੁ ਕਰਦੇ ਹਾਂ ਨਾ। ਸਾਡੇ ਘਰਾਂ ਵਿੱਚ ਅਸੀਂ ਜਦੋਂ ਸਮਾਗਮ ਕਰਦੇ ਹਾਂ, ਗੁਰੂ ਪਾਤਸ਼ਾਹ ਦਾ ਆਸਰਾ ਵੀ ਲੈਂਦੇ ਹਾਂ, ਪਰ ਸਾਡੇ ਘਰਾਂ ਵਿੱਚ ਕਿੰਨੇ ਫਿਰ ਮਨਮਤ ਵਾਲੇ ਕਾਰਜ ਵੀ ਸ਼ੁਰੂ ਹੋ ਜਾਂਦੇ ਹਨ। ਬਹੁਤ ਸਾਰੇ ਜਿਹੜੇ ਵੀਰ ਹਨ ਉਹ ਗੁਰੂ ਦੇ ਮਾਰਗ ਤੋਂ ਹਟ ਕੇ ਫਿਰ ਵਿਆਹਾਂ ਸ਼ਾਦੀਆਂ ਵਿੱਚ, ਮੈਂ ਬਹੁਤਾ ਨਹੀਂ ਕਹਿਣਾ, ਆਪ ਸਮਝਦਾਰ ਹੋ, ਕਿਸ ਤਰ੍ਹਾਂ ਦੇ ਗੰਦੇ ਮੰਦੇ ਨਾਚ ਸਾਡੇ ਘਰਾਂ ਵਿੱਚ, ਉੱਥੇ ਸਾਡੀ ਭੈਣ, ਉੱਥੇ ਸਾਡੀ ਮਾਂ, ਉੱਥੇ ਸਾਡੀ ਧੀ, ਗੰਦੇ ਨਾਚ, ਗੰਦੇ ਗਾਣੇ ਤੇ ਫਿਰ ਮੀਟ ਸ਼ਰਾਬਾਂ ਚੱਲਦੀਆਂ। ਸਾਡੀ ਮਜਬੂਰੀ ਬਣ ਚੁੱਕੀ ਹੈ। ਜੇ ਕੋਈ ਕਰਨਾ ਚਾਹੁੰਦਾ ਹੈ, ਉਹਨੂੰ ਕੋਈ ਰਿਸ਼ਤੇਦਾਰ ਨਹੀਂ ਕਰਨ ਦਿੰਦੇ, ਕਈ ਵਾਰੀ ਮਜਬੂਰੀ ਬਣ ਜਾਂਦੀ ਹੈ। ਪਰ ਸਤਿਗੁਰ ਕਹਿੰਦੇ ਹਨ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਪਾਤਸ਼ਾਹ, ਜਿਹੜੀ ਤੁਹਾਡੀ ਵਿਚਾਰ ਹੈ ਨਾ, ਜੋ ਸਾਡਾ ਸ਼ਬਦ ਹੈ, ਪਾਤਸ਼ਾਹ ਤੁਹਾਡਾ ਸ਼ਬਦ ਹੈ ਨਾ, ਇਹ ਤੇ ਜ਼ਿੰਦਗੀ ਦੇ ਮਾਰਗ ਨੂੰ ਪਲਟ ਦਿੰਦਾ ਹੈ। ਤੁਹਾਡੀ ਇਹੋ ਜਿਹੀ ਕਥਾ ਹੈ, ਤੁਹਾਡਾ ਇਹੋ ਜਿਹਾ ਸ਼ਬਦ ਹੈ, ਤੁਹਾਡੀ ਇਹੋ ਜਿਹੀ ਵਿਚਾਰਧਾਰਾ ਹੈ। ਜੇ ਪਾਤਸ਼ਾਹ ਤੇਰੇ ਗੁਰੂ ਦੇ ਸ਼ਬਦ ਨੂੰ ਮੰਨ ਲਈਏ ਨਾ, ਸਾਡੇ ਜੀਵਨ ਦੀ ਵਿਚਾਰਧਾਰਾ ਹੀ ਬਦਲ ਸਕਦੀ ਹੈ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵਿਓ ਬੇਗ ਬਗਾਲੀ। ਹੇ ਹਰੀ ਦੇ ਸੰਤ ਜਨੋ, ਸੁਣੋ ਮੇਰੀ ਗੱਲ, ਮੈਂ ਕੀ ਕਹਿ ਰਿਹਾ। ਗੁਰੂ ਪਾਤਸ਼ਾਹ ਕਹਿ ਰਹੇ ਹਨ, ਗੁਰ ਸੇਵਿਓ ਬੇਗ ਬਗਾਲੀ, ਉਸ ਗੁਰੂ ਪਾਤਸ਼ਾਹ ਦੀ ਸੇਵਾ ਕਰੋ ਬੇਗ ਬਗਾਲੀ। ਇਸ ਕੰਮ ਵਾਸਤੇ ਦੇਰ ਨਹੀਂ ਲਾਉਣੀ, ਕਿਉਂਕਿ ਅਸੀਂ ਜਦੋਂ ਪਰਮਾਤਮਾ ਦਾ ਨਾਮ ਲੈਣਾ ਨਾ, ਮਤਲਬ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹਾਂ, ਸੋਚਦੇ ਹਾਂ ਚਲੋ ਅਜੇ ਹੋਰ ਥੋੜ੍ਹਾ ਜਿਹਾ ਸੌਂ ਲਈਏ, ਥੋੜ੍ਹਾ ਜਿਹਾ ਹੋਰ ਸੌਂ ਲਈਏ, ਇੱਦਾਂ ਕਰਦੇ ਕਰਦੇ ਕਈ ਵਾਰ ਦਿਨ ਚੜ੍ਹ ਜਾਂਦਾ, ਉਹ ਜਿਹੜਾ ਨਾਮ ਦਾ ਵੇਲਾ ਹੈ ਨਾ, ਉਹ ਵਿਸਰ ਜਾਂਦਾ। ਤੇ ਜਦੋਂ ਕੋਈ ਦੂਜੇ ਕੰਮ ਹੋਣ, ਫਿਰ ਸਾਨੂੰ ਕਿੱਦਾਂ ਰਾਤ ਨੀਂਦ ਨਹੀਂ ਆਉਂਦੀ, ਕਿਤੇ ਏਅਰਪੋਰਟ ਤੇ ਜਾਣਾ ਹੋਵੇ, ਘਰ ਦੇ ਕੰਮ ਕਰਨੇ ਹੋਣ, ਫਿਰ ਸਾਨੂੰ ਕਿਤੇ ਨੀਂਦ ਨਹੀਂ ਆਉਂਦੀ। ਪਰਮਾਤਮਾ ਦਾ ਸਿਮਰਨ ਦੇ ਨਾਮ ਵਾਲੇ ਪਾਸੇ ਨੂੰ ਫਿਰ ਸਾਨੂੰ ਸਾਡੇ ਮਨ 'ਚ ਬੜੀ ਢਿੱਲ ਆ ਜਾਂਦੀ ਆ। ਪਾਤਸ਼ਾਹ ਕਹਿੰਦੇ ਗੁਰ ਸੇਵਿਓ ਬੇਗ ਬਗਾਲੀ। ਪਾਤਸ਼ਾਹ ਕਹਿੰਦੇ ਇਹ ਕੰਮ ਵਾਸਤੇ ਕਦੀ ਦੇਰ ਨਹੀਂ ਕਰਨੀ, ਕਾਹਲੀ ਕਾਹਲੀ ਕਰਮ ਸ਼ੁਰੂ ਕਰਦੇ। ਸਤਿਗੁਰ ਸੇਵ ਖਰਚ ਹਰ ਬੰਧੋ, ਮਤ ਜਾਣੋ ਆਜ ਕੇ ਕਾਲੀ। ਹੇ ਭਾਈ, ਸਤਿਗੁਰ ਦੀ ਸੇਵਾ ਜਿਹੜੀ ਕਿੱਦਾਂ ਕਰਨੀ ਆ, ਇਹ ਨਾਮ ਰੂਪੀ ਖਰਚ ਵਾਲੀ, ਜਿੱਦਾਂ ਆਪਾਂ ਕਿਤੇ ਵਾਂਢੇ ਜਾਣਾ ਹੁੰਦਾ, ਆਪਾਂ ਖਰਚ ਵਾਸਤੇ ਕੁਝ ਪੈਸੇ ਆਪਣੇ ਪੱਲੇ ਬੰਨ੍ਹ ਲੈਂਦੇ ਹਨ ਕਿ ਬੱਸ ਦਾ ਕਿਰਾਇਆ ਦੇਣਾ, ਆਟੋ ਦਾ ਕਿਰਾਇਆ ਦੇਣਾ। ਇੱਦਾਂ ਸਤਿਗੁਰ ਸੇਵ ਖਰਚ ਹਰ ਬੰਧੋ। ਹੇ ਭਾਈ, ਸਤਿਗੁਰ ਦੇ ਮਿਲਾਪ ਵਾਸਤੇ ਇਹ ਜੀਵਨ ਰੂਪੀ ਜਿਹੜਾ ਤੇਰਾ ਸਫ਼ਰ ਆ, ਉਹਦੇ ਵਾਸਤੇ ਕੀ ਕਰਨਾ? ਨਾਮ ਦੀ ਪਰਚੀ, ਜਿਹੜੀ ਨਾਮ ਦੀ ਖਰਚੀ, ਜਿੱਦਾਂ ਨਾਮ ਦਾ ਜਿੱਦਾਂ ਖਰਚਾ ਹੁੰਦਾ, ਆਪਾਂ ਕਿਤੇ ਜਾਣ ਵਾਸਤੇ ਆਪਣੇ ਕੋਲ ਰੱਖਦੇ ਹਾਂ, ਸਤਿਗੁਰ ਦਾ ਖਰਚਾ ਆਪਣੇ ਪੱਲੇ ਬੰਨ੍ਹ ਲਾ। ਮਤ ਜਾਣੋ ਆਜ ਕੇ ਕਾਲੀ। ਇਹ ਨਾ ਵਿਚਾਰ ਕਰੀਂ ਕਿ ਚੱਲ ਕੱਲ੍ਹ ਤੋਂ ਨਾਮ ਸ਼ੁਰੂ ਕਰ ਦਾਂਗੇ, ਅੱਜ ਰੱਜ ਕੇ ਸੌਂ ਲਈਏ, ਹੋਰ ਕੰਮ ਕਰ ਲਈਏ। ਇਸ ਕੰਮ ਵਾਸਤੇ ਪਾਤਸ਼ਾਹ ਕਹਿੰਦੇ ਦੇਰ ਨਹੀਂ ਲਾਉਣੀ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੇ ਹਰ ਨਾਲੀ। ਪਾਤਸ਼ਾਹ ਕਹਿੰਦੇ ਹਰੀ ਦੇ ਸੰਤ ਜਿਹੜੇ ਹਨ, ਉਹ ਪਰਮਾਤਮਾ ਦਾ ਨਾਮ ਜਪਦੇ ਹੀ ਤੇ ਜਪਾਉਂਦੇ ਹਨ। ਇਸ ਕਰਕੇ ਸੰਤ ਲੋਕ ਜਿਹੜੇ ਹਨ, ਗੁਰਮੁਖ ਪਿਆਰੇ ਹਨ, ਗੁਰਮੁਖ ਰੂਹਾਂ ਹਨ, ਉਹ ਆਪ ਹੀ ਜਪਦੇ ਹਨ ਤੇ ਆਪਣੇ ਨਾਲ ਗੁਰਸਿੱਖਾਂ ਨੂੰ ਤੋਰ ਕੇ ਨਾਮ ਜਪਾਉਂਦੇ ਹਨ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਪਾਤਸ਼ਾਹ ਕਹਿੰਦੇ ਹੈ ਭਾਈ, ਜਿਨ੍ਹਾਂ ਜੀਵਾਂ ਨੇ, ਜਿਨ੍ਹਾਂ ਮਨੁੱਖਾਂ ਨੇ ਹਰੀ ਦਾ ਨਾਮ ਜਪ ਲਿਆ, ਜਿਨ ਹਰ ਜਪਿਆ ਸੇ ਹਰ ਹੋਏ, ਉਹ ਹਰੀ ਵਰਗੇ ਹੋ ਗਏ, ਪਰਮਾਤਮਾ ਵਰਗੇ ਹੋ ਗਏ। ਤੂੰ ਤੂੰ ਕਰਤਾ ਤੂੰ ਭਇਆ, ਮੁਝ ਮੇ ਰਹਾ ਨ ਹੋਊ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖਾਂ ਤਦ ਤੂੰ। ਇਹੋ ਜਿਹੀ ਅਵਸਥਾ ਹੋ ਜਾਣੀ ਹੈ। ਸਤਿਗੁਰ ਕਹਿੰਦੇ ਹਨ, ਕਬੀਰ ਸਾਹਿਬ ਕਹਿੰਦੇ ਹਨ, ਜਿਨ ਹਰ ਜਪਿਆ ਸੇ ਹਰ ਹੋਏ। ਜਿਨ੍ਹਾਂ ਭਾਈ ਪਰਮਾਤਮਾ ਦਾ ਨਾਮ ਜਪਿਆ ਨਾ, ਉਹ ਹਰੀ ਵਰਗੇ ਹੋ ਗਏ, ਉਹ ਪਰਮਾਤਮਾ ਦਾ ਰੂਪ ਹੋ ਗਏ। ਹਰ ਮਿਲਿਆ ਕੇਲ ਕਲਾਲੀ। ਸਤਿਗੁਰ ਕਹਿੰਦੇ ਹਨ, ਇਹ ਪਰਮਾਤਮਾ ਦੇ ਚੋਜ ਇਹੋ ਜਿਹੇ ਹਨ, ਕੌਤਕ ਹਨ ਇਹੋ ਜਿਹੇ ਹਨ, ਜਿਨ੍ਹਾਂ ਪਰਮਾਤਮਾ ਦਾ ਨਾਮ ਜਪਿਆ, ਉਹ ਹਰੀ ਵਰਗੇ ਹੋ ਗਏ। ਹਰ ਹਰ ਜਪਨ ਜਬ ਲੋਚ ਰਚਾਨੀ, ਹਰ ਕਿਰਪਾ ਕਰ ਬਨਵਾਲੀ। ਪਰਮਾਤਮਾ ਜੀ, ਹਰੀ ਹਰੀ ਜਪਣ ਕਰਕੇ ਮੇਰੇ ਮਨ ਵਿੱਚ ਹੁਣ ਤਾਂਘ ਪੈਦਾ ਹੋ ਗਈ, ਲੋਚ ਹੋ ਗਈ, ਪੂਰੀ ਲੋਚ ਰਚਾਨੀ ਹੋ ਗਈ, ਹਰ ਕਿਰਪਾ ਕਰ ਬਨਵਾਲੀ। ਵੈਸੇ ਬਨ ਦਾ ਮਾਇਨੇ ਹੁੰਦਾ ਵਾ ਜੰਗਲ ਬੇਲਾ, ਤੇ ਬਨਵਾਲੀ ਮਤਲਬ ਜੰਗਲ ਦਾ ਮਾਲਕ, ਇਸ ਸ੍ਰਿਸ਼ਟੀ ਦਾ ਮਾਲਕ, ਧਰਤੀ ਦਾ ਮਾਲਕ ਕੌਣ ਹੈ? ਪਰਮਾਤਮਾ। ਇਸੇ ਬਨਵਾਲੀ ਨੂੰ ਆਪਾਂ ਪਰਮਾਤਮਾ ਦੇ ਰੂਪ ਵਿੱਚ ਮੰਨਣਾ ਹੈ। ਸਤਿਗੁਰ ਕਹਿੰਦਾ, ਹਰ ਹਰ ਜਪਣ ਜਬ ਲੋਚ ਰਚਾਨੀ। ਹੇ ਵਾਹਿਗੁਰੂ, ਕਿਰਪਾ ਕਰਕੇ ਹਰੀ ਦੇ ਜਪਣ ਦੀ ਸਾਡੇ ਮਨ ਵਿੱਚ ਲੋਚ ਪੈਦਾ ਕਰ ਦੇ। ਮੇਰੇ ਤੇ ਇਹ ਸ੍ਰਿਸ਼ਟੀ ਦੇ ਮਾਲਕ ਕਿਰਪਾ ਕਰ ਦੋ, ਹੇ ਬਨਾਂ ਦੇ ਮਾਲਕ, ਸ੍ਰਿਸ਼ਟੀ ਦੇ ਮਾਲਕ, ਹਰੀ ਹਰੀ ਜਪਣ ਦੀ ਮੇਰੇ ਮਨ ਵਿੱਚ ਲੋਚ ਪੈਦਾ ਕਰ ਦੇ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਲਾਲੀ। ਆਖਰ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਹਨ, ਜਨ ਨਾਨਕ ਸੰਗਤ ਸਾਧ ਹਰ ਮੇਲੋ। ਨਾਨਕ ਪਾਤਸ਼ਾਹ ਚੌਥੇ ਰੂਪ ਵਿੱਚ ਕਹਿ ਰਹੇ ਹਨ, ਹੇ ਸਤਿਗੁਰ ਜੀ, ਹੇ ਅਕਾਲ ਪੁਰਖ ਪਾਤਸ਼ਾਹ, ਸਾਨੂੰ ਸੰਗਤ ਨਾਲ ਸਾਡਾ ਮਿਲੇਪ ਕਰ ਦਿਓ। ਜਦੋਂ ਸੰਗਤ ਵਿੱਚ ਜਾਵਾਂਗੇ, ਹਮ ਸਾਧ ਜਨਾ ਪਗ ਲਾਲੀ, ਫਿਰ ਅਸੀਂ ਸੰਗਤਾਂ ਦੀ ਚਰਨ ਧੂੜ ਮੱਥੇ ਤੇ ਲਾਈ। ਆਪਾਂ ਗੁਰਦੁਆਰੇ ਜਾਂਦੇ ਹਾਂ ਨਾ, ਉੱਥੇ ਜਾ ਕੇ ਦਰਬਾਰ ਵਿੱਚ ਜਾ ਕੇ ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ? ਆਪਣੇ ਹੱਥਾਂ ਨੂੰ ਜ਼ਮੀਨ ਨਾਲ ਛੁਹਾ ਕੇ ਮੱਥੇ ਤੇ ਲਾਉਂਦੇ ਹਾਂ ਕਿ ਪਤਾ ਨਹੀਂ ਇੱਥੇ ਕਿਹੜੇ ਕਿਹੜੇ ਗੁਰਮੁਖ ਪਿਆਰੇ, ਕਿਹੜੇ ਕਿਹੜੀਆਂ ਗੁਰਮੁਖ ਰੂਹਾਂ ਗੁਰੂ ਦੇ ਦਰਬਾਰ ਵਿੱਚ ਪਹੁੰਚ ਗਈਆਂ। ਉਹ ਜਿਹੜੀ ਫਿਰ ਚਰਨ ਧੂੜ ਹੈ ਨਾ, ਆਪਣੇ ਮੱਥੇ ਤੇ ਲਾਉਂਦੇ ਆ ਨਾ, ਇਦਾਂ ਸਤਿਗੁਰ ਕਹਿੰਦੇ, ਜਨ ਨਾਨਕ ਸੰਗਤ ਸਾਧ ਹਰ ਮੇਲੋ ਹਮ ਸਾਧ ਜਨਾ ਪਗਲਾਲੀ। ਪਾਤਸ਼ਾਹ, ਅਸੀਂ ਤੇਰੇ ਦਰ ਤੇ ਤੇਰਾ ਨਾਮ ਜਪ ਕੇ ਸਾਧ ਜਨਾਂ ਦੀ, ਗੁਰਮੁਖ ਪਿਆਰਿਆਂ ਦੀ, ਗੁਰੂ ਦੀ ਚਰਨ ਧੂੜ ਆਪਣੇ ਮੱਥੇ ਤੇ ਲਾਈਏ ਤੇ ਸਾਡਾ ਜਿਹੜਾ ਜਨਮ ਹੈ ਸੁਹੇਲਾ ਹੋ ਸਕਦਾ ਹੈ। ਤੋ ਇੰਨੀਆਂ ਹੀ ਬੇਨਤੀਆਂ ਨਾਲ ਭੁੱਲਾਂ ਚੁੱਕਾਂ ਦੀ ਖਿਮਾ। ਅੱਜ ਸਾਡੇ ਪਾਸੇ ਗੁਰੂ ਦੀ ਕਿਰਪਾ ਹੋਈ ਹੈ। ਆਪਣੇ ਸਾਰੇ ਵੀਰ ਭਾਈ ਹਰਪਾਲ ਸਿੰਘ, ਰਣਧੀਰ ਸਿੰਘ, ਭਾਈ ਧਰਮ ਸਿੰਘ, ਬਲਵਿੰਦਰ ਸਿੰਘ, ਆਪਾਂ ਸਾਰੇ ਰਲ ਮਿਲ ਕੇ ਦੋਵਾਂ ਘਰਾਂ ਵਿੱਚ ਪਾਠ ਜਿਹੜੇ ਹਨ ਸੁਖਮਨੀ ਸਾਹਿਬ ਦੇ ਕੀਤੇ ਹਨ। ਤੇ ਬੜੀ ਖੁਸ਼ੀ ਦੀ ਗੱਲ ਹੈ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਇਹਨਾਂ ਸਮਾਗਮਾਂ ਵਿੱਚ ਇਹ ਸੇਵਾਵਾਂ ਕਰਦੇ ਹਨ। ਸੰਗਤ ਦਾ ਧੰਨਵਾਦ, ਭਾਈ ਬਲਵਿੰਦਰ ਸਿੰਘ ਦੇ ਰਿਸ਼ਤੇਦਾਰ, ਭੈਣ।